50 ਤੋਂ ਵੱਧ ਲੁੱਟਾਂ ਖੋਹਾਂ ਕਰਨ ਵਾਲੇ ਦੂਸਰੇ ਲੁਟੇਰੇ ਨੂੰ ਕੀਤਾ ਕਾਬੂ, ਉਧਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਨਾਲ ਚਲਾਈਆਂ ਸੀ ਗੋਲੀਆਂ। ਘੁਮਾਣ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਬੀਤੀ 16 ਮਾਰਚ ਨੂੰ ਕਸਬਾ ਘੁਮਾਣ ਦੇ ਨਜ਼ਦੀਕੀ ਕਸਬਾ ਉਧਨਵਾਲ ਦੇ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਨਾਲ ਲੁਟੇਰਿਆਂ ਨੇ ਗੋਲੀਆਂ ਚਲਾਈਆਂ ਸੀ, ਜਿਸ ਵਿੱਚ ਹਿਮਾਚਲ ਦੇ ਰਹਿਣ ਵਾਲੇ ਪੰਪ ਮੁਲਾਜ਼ਮ ਦੀ ਮੌਤ ਹੋ ਗਈ ਸੀ ਅਤੇ ਦੂਸਰਾ ਮੁਲਾਜ਼ਮ ਜ਼ਖਮੀ ਹੋ ਗਿਆ ਸੀ। ਪੁਲਿਸ ਥਾਣਾ ਘੁਮਾਣ ਦੀ SHO Baljit Kaur ਨੇ ਦੱਸਿਆ ਕਿ 16 ਮਾਰਚ ਨੂੰ ਲੁਟੇਰਿਆਂ ਵੱਲੋਂ ਉਧਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਗੋਲੀਆਂ ਚਲਾ ਕੇ ਪੰਪ ਤੇ ਕੰਮ ਕਰਦੇ ਇੱਕ ਮੁਲਾਜ਼ਮ ਨੂੰ ਮੌਤ ਨੂੰ ਘਾਟ ਉਤਾਰ ਦਿੱਤਾ ਸੀ ਅਤੇ ਦੂਸਰੇ ਮੁਲਾਜ਼ਮ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ। ਉਹਨਾਂ ਦੱਸਿਆ, ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਲੁਟੇਰਿਆਂ ਵਿੱਚੋਂ ਇੱਕ ਲੁਟੇਰੇ ਨੂੰ ਕਾਹਨੂੰਵਾਨ ਪੁਲਿਸ ਨੇ ਸਠਿਆਲੀ ਪੁਲ ਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਕਾਬੂ ਕਰ ਲਿਆ ਸੀ, ਜਿਸ ਨੂੰ ਘੁਮਾਣ ਪੁਲਿਸ ਨੇ ਪ੍ਰੋਟੈਕਸ਼ਨ ਵਾਰੰਟ ਤੇ ਪੁੱਛਗਿੱਛ ਲਈ ਲਿਆਂਦਾ ਸੀ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਉਧਨਵਾਲ ਪੈਟਰੋਲ ਪੰਪ ਤੇ ਗੋਲੀਆਂ ਚਲਾ ਕੇ ਕਤਲ ਕਰਨ ਸਮੇਤ ਵੱਖ-ਵੱਖ ਲੁੱਟਾਂ ਖੋਹਾਂ ਵਿੱਚ ਨਾਮਜ਼ਦ ਦੂਸਰਾ ਲੁਟੇਰਾ ਬਲਦੇਵ ਸਿੰਘ ਵਾਸੀ ਨਸੀਰਪੁਰ ਪੁਲਿਸ ਥਾਣਾ ਰੰਗੜ ਨੰਗਲ ਨੂੰ ਵੀ ਕਾਬੂ ਕਰ ਲਿਆ ਹੈ। ਉਹਨਾਂ ਦੱਸਿਆ ਕਿ ਪੁਲਿਸ ਪਾਰਟੀ ਨੂੰ ਵੇਖ ਕੇ ਲੁਟੇਰੇ ਬਲਦੇਵ ਸਿੰਘ ਨੇ ਕੋਠੇ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਉਸ ਦੇ ਗੋਡੇ ਤੇ ਸੱਟ ਲੱਗ ਗਈ, ਜੋ ਕਿ ਹੁਣ ਹਸਪਤਾਲ ਜੇਰੇ ਇਲਾਜ ਹੈ। ਉਹਨਾਂ ਦੱਸਿਆ ਕਿ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਇਸ ਲੁਟੇਰੇ ਵੱਲੋਂ ਆਪਣੇ ਸਾਥੀ ਨਾਲ ਮਿਲ ਕੇ ਫਰੈਂਡਜ਼ ਫਿਲਿੰਗ ਸਟੇਸ਼ਨ ਘੁਮਾਣ ਤੋਂ 14,400 ਰੁਪਏ ਅਤੇ ਗ੍ਰਾਮੀਣ ਬੈਂਕ ਦੀ ਬ੍ਰਾਂਚ ਪਿੰਡ ਬੋਹਜਾ ਤੋਂ 60,000 ਰੁਪਏ ਦੀ ਲੁੱਟ-ਖੋਹ ਕੀਤੀ ਗਈ। ਉਹਨਾਂ ਆਖਿਆ ਕਿ ਇਹਨਾਂ ਲੁਟੇਰਿਆਂ ਵੱਲੋਂ 50 ਤੋਂ ਵੱਧ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਕਾਫੀ ਸਮੇਂ ਤੋਂ ਇਹ ਪੁਲਿਸ ਨੂੰ ਲੋੜੀਂਦਾ ਸੀ। ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਅਗਲੀ ਪੁੱਛਗਿੱਛ ਜਾਰੀ ਹੈ। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ ਖਾਸ ਰਿਪੋਰਟ।
ਇਹ ਵੱਖ-ਵੱਖ ਕੇਸਾਂ ਦੇ ਵਿੱਚ ਲੋੜੀਂਦੇ ਜਿਹੜੇ ਆ ਲੁਟੇਰੇ ਤੁਸੀਂ ਗ੍ਰਿਫਤਾਰ ਕੀਤੇ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ 16/3 ਨੂੰ ਇੱਕ ਉਧਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਤ ਦੇ ਨਾਲ ਦੋ ਜਣੇ ਜਿਹੜੇ ਬਲਦੇਵ ਸਿੰਘ ਤੇ ਸਾਹਿਬ ਸਿੰਘ ਜਿਹੜੇ ਆਏ ਸੀਗੇ, ਪਰ ਲੁੱਟ ਤਾਂ ਇਹਨਾਂ ਕੋਲ ਹੋਈ ਨਹੀਂ, ਲੇਕਿਨ ਜਿਹੜੇ ਸੀਗੇ ਉਹ ਪੈਟਰੋਲ ਪੰਪ ਦੇ ਸੀਗੇ ਕਰਿੰਦੇ ਹੈਗੇ ਸੀਗੇ, ਉਹਨਾਂ ਦੇ ਦੋ, ਇੱਕ ਨੂੰ ਜ਼ਖਮੀ ਕਰਤਾ, ਇੱਕ ਦੀ ਜਿਹੜੀ ਹੈਗੀ ਉਹ ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਸੀ, ਜਿਹੜਾ ਕਿ ਉਹ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਸੀ, ਰਵੀ ਕੁਮਾਰ ਸੀਗਾ। ਤੇ ਇਹਦੇ ਵਿੱਚ ਜਿਹੜਾ ਸਾਹਿਬ ਸਿੰਘ ਹੈਗਾ ਵਾ, ਇਹ ਕਾਹਨੂੰਵਾਨ ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੇ ਇਸ ਤੋਂ ਬਾਅਦ 2 ਦਿਨ ਬਾਅਦ ਹੀ ਜਿਹੜੀ ਹੈਗੀ ਵਾਰਦਾਤ ਫਿਰ ਇਹਨਾਂ ਨੇ ਕੀਤੀ ਕਾਹਨੂੰਵਾਨ। ਕਾਹਨੂੰਵਾਨ ਵਾਲਿਆਂ ਨੇ ਇਹਨਾਂ ਨੂੰ ਉੱਥੇ ਟਰੇਸ ਕਰਕੇ ਸਾਹਿਬ ਸਿੰਘ ਨੂੰ ਅਰੈਸਟ ਕਰ ਲਿਆ ਸੀਗਾ। ਫਿਰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਏ ਹੈਗੇ ਆ। ਅਤੇ ਜਿਹੜਾ ਬਲਦੇਵ ਸਿੰਘ ਹੈਗਾ ਵਾ, ਇਹ ਨਸੀਰਪੁਰ ਦਾ ਰਹਿਣ ਵਾਲਾ ਹੈਗਾ, ਇਹਨੂੰ ਅਸੀਂ ਅਰੈਸਟ ਕੀਤਾ ਹੈਗਾ, ਬਟਾਲਾ ਪੁਲਿਸ ਨੇ ਅਰੈਸਟ ਕੀਤਾ ਹੈਗਾ ਵਾ।
ਇਹਨਾਂ ਮੈਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਹਲਕੇ ਦੇ ਵਿੱਚ ਤੇ ਕਿੰਨੇ ਮੁਕੱਦਮੇ ਇੱਥੇ ਆਪਣੇ ਘੁਮਾਣ ਥਾਣੇ ਦੇ ਵਿੱਚ ਦਰਜ?
ਇਹਨਾਂ ਨੇ ਬਹੁਤ ਜ਼ਿਆਦਾ ਮਹਿਤੇ ਏਰੀਏ ਦੇ ਵਿੱਚ ਅਤੇ ਪਲੱਸ ਗੁਰਦਾਸਪੁਰ ਅਤੇ ਸਾਡਾ ਜਿਹੜਾ ਘੁਮਾਣ ਥਾਣਾ ਹੈਗਾ, ਇਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦੀਆਂ ਵਾਰਦਾਤਾਂ, ਘੱਟੋ ਘੱਟ ਛੋਟੀਆਂ ਛੋਟੀਆਂ ਵਾਰਦਾਤਾਂ ਜਿਹੜੀਆਂ 50 ਦੇ ਕਰੀਬ ਕੀਤੀਆਂ ਹੋਣਗੀਆਂ। ਸਾਡੇ ਥਾਣੇ ਦੇ ਵਿੱਚ ਜਿਹੜਾ ਇੱਕ ਸਾਹਿਬ ਸਿੰਘ ਦਾ ਪੈਟਰੋਲ ਪੰਪ ਸੀਗਾ, ਉੱਥੇ ਵੀ ਇਹਨਾਂ ਨੇ ਲੁੱਟ ਖੋਹ ਕੀਤੀ। ਫਿਰ ਇੱਕ ਗ੍ਰਾਮੀਣ ਬ੍ਰਾਂਚ ਹੁੰਦੀ ਹੈਗੀ ਜਿਹਦੇ ਵਿੱਚ ਪੈਸਿਆਂ ਦਾ ਕੋਈ ਲੈਣ ਦੇਣ ਹੁੰਦਾ, ਉੱਥੇ ਰਾਤ ਨੂੰ ਇਹਨਾਂ ਨੇ ਇੱਕ ਕੈਮਰੇ ਚੋਰੀ ਕੀਤੇ ਅਤੇ ਇੱਕ ਇਹਨਾਂ ਨੇ 60,000 ਰੁਪਈਆ ਜਿਹੜਾ ਹੈਗਾ ਉੱਥੋਂ ਲੁੱਟ ਕੇ ਲੈ ਕੇ ਗਏ ਸੀਗੇ।
ਹੁਣ ਤੱਕ ਇਹ ਕਿੰਨੀਆਂ ਕੁ ਵਾਰਦਾਤਾਂ ਦਾ ਜਿਹੜਾ ਮੰਨਿਆ ਵੀ ਆਪਾਂ ਇੰਨੀਆਂ ਕੁ ਵਾਰਦਾਤਾਂ ਇਹਨਾਂ ਨੇ ਕੀਤੀਆਂ ਤੁਹਾਡੇ ਕੋਲ?
ਇਹਨਾਂ ਨੇ ਇੱਕ ਮਹਿਤੇ ਤੋਂ ਜਿਹੜੇ ਪਿਸਟਲ ਦੀ ਵਾਰਦਾਤ ਸਾਡੇ ਊਧਨਵਾਲ ਹੋਈ ਆ, ਇੱਕ ਇਹਨਾਂ ਨੇ ਉੱਥੋਂ ਪਿਸਟਲ ਖੋਹਿਆ ਸੀ। ਫੌਜੀ ਨੌਜਵਾਨ ਸੀਗਾ, ਉਹਨਾਂ ਦਾ ਬੈਗ ਖੋਹਿਆ, ਬੈਗ ਦੇ ਵਿੱਚ ਇਹਨਾਂ ਨੂੰ ਉੱਥੋਂ ਮਿਲਿਆ। ਉਸ ਏਰੀਏ 'ਚ ਵੀ ਬਹੁਤ ਜ਼ਿਆਦੀਆਂ ਕੀਤੀਆਂ। ਸਾਡੇ ਏਰੀਏ ਦੇ ਵਿੱਚ ਜਿੰਨੀਆਂ ਵਾਰਦਾਤਾਂ ਕੀਤੀਆਂ ਛੋਟੀਆਂ ਛੋਟੀਆਂ, ਕੁਝ ਤਾਂ ਕਈ ਵਾਰੀ ਜਿਹੜੀਆਂ ਹੈਗੀਆਂ ਦੱਸਦੇ ਹੀ ਨਹੀਂ ਹੈਗੇ ਲੋਕ ਸਾਨੂੰ, ਪਰ ਜੋ ਇਹਨਾਂ ਦੀ ਪੁੱਛਗਿੱਛ ਵਿੱਚ ਆਏ ਹੈਗੇ, ਇਹਨਾਂ ਨੇ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਨੇ। 50 ਦੇ 60 ਦੇ ਕਰੀਬ ਲਗਾਤਾਰ ਹੀ ਇਹ ਵਾਰਦਾਤਾਂ ਕਰ ਰਹੇ ਸੀਗੇ, ਜਿਹੜੇ ਕਿ ਅਸੀਂ ਫੜ ਲਏ ਹੈਗੇ ਆ ਦੋਨੋਂ ਹੀ। ਇੱਕ ਜਿਹੜਾ ਬਲਦੇਵ ਸਿੰਘ ਹੈਗਾ, ਇਹਦੇ ਸੱਟ ਲੱਗਣ ਕਾਰਨ ਜਿਹੜਾ ਇਹ ਹੋਸਪਿਟਲ ਐਡਮਿਟ ਹੈਗਾ।
ਇਹ ਤੇ ਸੱਟ ਕਿਵੇਂ ਲੱਗੀ ਮੈਮ?
ਇਹ ਜਦੋਂ ਅਸੀਂ ਰੇਡ ਕੀਤਾ ਹੈਗਾ ਤਾਂ ਇਹਨੂੰ ਅਸੀਂ ਫੜਿਆ ਤੇ ਇਹਨੇ ਕੋਠੇ ਤੋਂ ਛਾਲ ਮਾਰ ਦਿੱਤੀ।
ਠੀਕ, ਇਹਨਾਂ ਦਾ ਕੋਈ ਪਿਛਲਾ ਰਿਕਾਰਡ ਜਿਹੜਾ ਸੀ ਉਹ ਵੀ ਕ੍ਰਿਮੀਨਲ ਰਿਕਾਰਡ ਸੀ?
ਬਿਲਕੁਲ ਜੀ ਬਿਲਕੁਲ, ਇਹ ਕ੍ਰਿਮੀਨਲ ਹੈਗਾ ਤੇ ਬਹੁਤ ਜ਼ਿਆਦਾ ਇਹਨਾਂ 'ਤੇ ਕੇਸ ਰਜਿਸਟਰ ਹੈਗਾ ਨੇ।
ਠੀਕ ਹੈ, ਹੋਰ ਅੱਗੇ ਪੁੱਛਗਿੱਛ ਹੈ?
ਹਾਂ, ਅੱਗੇ ਪੁੱਛਗਿੱਛ ਜਿਹੜਾ ਹੈਗਾ ਉਹਦੇ ਸੱਟ ਲੱਗੀ ਬਲਦੇਵ ਸਿੰਘ ਦੇ, ਉਹਦੀ ਅਸੀਂ ਅਜੇ ਪੁੱਛਗਿੱਛ ਕਰਾਂਗੇ ਦੁਬਾਰਾ। ਅਤੇ ਜਿਹੜਾ ਸਾਹਿਬ ਸਿੰਘ ਹੈਗਾ ਵਾ, ਉਹਨੇ ਸਾਨੂੰ ਦੱਸਿਆ ਵੀ ਅਸੀਂ ਜਿਹੜੇ ਦੋਨੋਂ ਇਕੱਠੇ ਹੀ ਇਹ ਜਿਹੜੀਆਂ ਵਾਰਦਾਤਾਂ ਕਰਦੇ ਸੀਗੇ।
ਮੈਡਮ, ਵੈਪਨ ਬਰਾਮਦ ਹੋ ਗਿਆ ਜੀ?
ਹਾਂਜੀ, ਵੈਪਨ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਵਾ।
ਉਹ ਕਿੱਕੋ ਹੋਇਆ ਜੀ ਸਾਹਿਬ ਸਿੰਘ ਕੋਲ ਹੋਇਆ?
ਉਹ ਜਿਹੜਾ ਵੈਪਨ ਹੈਗਾ ਬਰਾਮਦ ਹੋਇਆ, ਉਹ ਸਾਹਿਬ ਸਿੰਘ ਕੋਲੋਂ ਹੋਇਆ ਥਾਣੇ ਕਾਹਨੂੰਵਾਨ ਦੇ ਵਿੱਚ।